ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud ਚੈਨਲ ਤੇ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਮਾਰਨਿੰਗ ਦਾ ਟਾਈਮ ਹੈ ਤੇ ਆਪਾਂ ਨੇ ਖਾਣਾ ਵਗੈਰਾ ਬਣਾ ਲਿਆ, ਖਰੋੜ ਸਾਹਿਬ ਚਲੇ ਗਏ ਤੇ ਆਪਾਂ ਕਰਨ ਲੱਗੇ ਹਾਂ ਜੀ ਸਫਾਈ, ਕਿਉਂਕਿ ਕੱਲ ਦੀ ਤਿਆਰੀ ਕਰਨੀ ਹੈ। ਕੱਲ ਹੈਗਾ ਨਿਊ ਈਅਰ ਜੀ, ਨਵਾਂ ਸਾਲ, ਤੇ ਆਪਾਂ ਕੱਲ ਦੀ ਤਿਆਰੀ ਕਰਨ ਲੱਗੇ ਹਾਂ, ਸਫਾਈ ਕਰ ਰਹੇ ਹਾਂ। ਖਲਾਰਾ ਪਿਆ ਪਿਆ ਆ ਦੇਖੋ, ਬੈੱਡ ਇੱਥੋਂ ਚੱਕ ਕੇ ਆਪਾਂ ਨੇ ਉੱਥੇ ਲਾਤਾ ਦੀਵਾਨ ਬੈੱਡ, ਕਿਉਂਕਿ ਇਹ ਜਗ੍ਹਾ ਆਪਾਂ ਲੌਬੀ ਇੱਧਰੋਂ ਖਾਲੀ ਕਰਨੀ ਹੈ ਸਾਰੀ। ਲਓ ਜੀ, ਵਿੱਚੇ ਕੱਪੜਿਆਂ ਦੀ ਧਵਾਈ ਚੱਲ ਰਹੀ ਹੈ ਜੀ, ਕੱਪੜੇ ਧੋ ਹੋ ਰਹੇ ਨੇ, ਵਿੱਚੇ ਸਫਾਈ ਚੱਲ ਰਹੀ ਹੈ। ਮਾਰਕੀਟ ਦੇ ਕੰਮ ਵੀ ਕਰਕੇ ਆਉਣੇ ਨੇ, ਮਾਰਕੀਟ ਦੇ ਵੀ ਹੈਗੇ ਨੇ ਦੋ ਤਿੰਨ ਕੰਮ ਜੀ। ਤੇ ਦੇਖੋ ਆਪਾਂ ਆਹ ਸਭ ਖਾਲੀ ਕਰ ਦੇਣੀ ਆ, ਬੈਗ ਰੱਖਦਾ ਲਿਆ ਕੇ ਫੇਰ।
ਕਿੱਥੇ ਰੱਖਾਂ ਮੈਂ?
ਇਹਨੂੰ ਆਪਣੇ ਰੈਕ 'ਚ ਪਾ ਦੋ ਭਾਈ।
ਜਗ੍ਹਾ ਨਹੀਂ ਹੈ ਰੈਕ 'ਚ।
ਆਹ ਟੇਬਲ ਤੇ ਉੱਥੋਂ ਚੱਕਿਆ ਖਲਾਰਾ, ਇੱਥੇ ਰੱਖਤਾ, ਇਹਨੂੰ ਸਾਂਭਣਾ ਹੈ, ਸਮੇਟਣਾ ਸਾਰਾ, ਸਾਰੀ ਸਫਾਈ ਕਰਨੀ ਆਪਾਂ ਨੇ ਕੱਲ ਵਾਸਤੇ। ਕੱਲ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਜੀ ਨਵੇਂ ਸਾਲ ਦੀਆਂ। ਬਣੇ ਰਹੋ ਵੀਡੀਓ 'ਚ ਨਾਲ, ਦੇਖਦੇ ਹਾਂ ਅੱਗੇ ਕੀ ਕੀ ਕਰਦੇ ਆ ਜੀ, ਠੀਕ ਹੈ। ਲਓ ਜੀ, ਕੱਪੜੇ ਆਪਾਂ ਧੋ ਤੇ ਸੁੱਕਣੇ ਪਾਉਣ ਆਏ, ਉੱਪਰ ਹਵਾ ਬਹੁਤ ਠੰਡੀ ਚੱਲਦੀ ਆ। ਬਸ ਕਰੀ ਪਈ ਹਵਾ ਨਹੀਂ ਤਾਂ ਇੰਨੀ ਠੰਡੀ ਹੈ। ਲਓ ਜੀ, ਕੱਪੜੇ ਆਪਣਾ ਸੁੱਕਣੇ ਪਾ ਤੇ, ਤੇ ਥੋੜੀ ਥੋੜੀ ਧੁੱਪ ਨਿਕਲ ਰਹੀ ਹੈ। ਬਸ ਸੁੱਕ ਜਾਣ ਸ਼ਾਮ ਤੱਕ ਚੰਗੀ ਗੱਲ ਹੈ। ਤੇ ਹੁਣ ਆਪਾਂ ਨੀਚੇ ਦੇਖਦੇ ਹਾਂ ਕੰਮ ਕਾਰ। ਚਲੋ ਜੀ, ਨੀਚੇ ਚੱਲੀਏ। ਪੱਗਾਂ ਆਪਾਂ ਨੇ ਅੰਦਰ ਸੁੱਕਣੀਆਂ ਪਾਤੀਆਂ ਸੀਗੀਆਂ। ਲਓ ਜੀ, ਖਰੋੜ ਸਾਹਿਬ ਆ ਗਏ ਤੇ ਆਪਾਂ ਨੇ ਸਫਾਈ ਮਾੜੀ ਮੋਟੀ ਕਰਤੀ। ਡਰਾਇੰਗ ਰੂਮ ਹਲੇ ਆਪਾਂ ਨੇ ਖਾਲੀ ਕਰਨਾ, ਉਹ ਕਰਦੇ ਆ ਠਹਿਰ ਕੇ। ਤੇ ਹੁਣ ਆਪਾਂ ਖਰੋੜ ਸਾਹਿਬ ਨਾਲ ਬਾਜ਼ਾਰ ਜਾ ਕੇ ਆਉਂਦੇ ਆ, ਜਿਹੜੇ ਬਾਜ਼ਾਰ ਦੇ ਕੰਮ ਨੇ ਉਹ ਕਰ ਆਈਏ, ਜੋ ਵੀ ਲਿਆਉਣਾ ਕਰਨਾ ਉਹ ਲੈ ਆਈਏ। ਠੀਕ ਹੈ ਜੀ, ਆਓ ਚੱਲੀਏ ਜੀ ਬਾਜ਼ਾਰ। ਆਪਾਂ ਪਹੁੰਚ ਗਏ, ਆਪਾਂ ਇੱਥੇ ਵਾਲੇ ਕੰਮ ਕਰਦੇ ਆ, ਟਿੱਪਰੀ ਵਾਲੇ। ਖਰੋੜ ਸਾਹਿਬ ਗਏ ਨੇ ਹੋਰ ਕਿਤੇ, ਸਮਾਨ ਚੱਕਣਾ ਸੀ ਉੱਥੋਂ, ਸਮਾਨ ਚੱਕਣ ਗਏ ਨੇ ਉੱਥੋਂ। ਤੇ ਆਪਾਂ ਇੱਥੇ ਦੇ ਜਿਹੜੇ ਨੇ ਉਹ ਕੰਮ ਕਰਦੇ। ਪਹਿਲਾਂ ਉਹਨਾਂ ਦੇ ਪੁੱਛ ਲਈਏ ਆਪਾਂ।
ਚਲੋ ਜੀ। ਓਏ ਓਏ, ਧਿਆਨ ਨਾਲ।
ਇੱਧਰ ਹੀ ਰੱਖ, ਹਾਂ, ਇੱਥੇ ਰੱਖ ਦੋ, ਇੱਧਰ ਰੱਖ।
ਸਾਈਡ ਤੇ ਰੱਖ ਦੋ, ਸਾਈਡ ਤੇ।
ਦਰੀਆਂ।
ਦਰੀਆਂ ਲਿਆ ਰਹੇ ਆ, ਐਕਟਿਵਾ ਤੇ ਲਿਆਵਾਂਗੇ ਆਪਾਂ।
ਇਹਨਾਂ ਨੂੰ ਵੀ ਉਹ ਉੱਥੇ ਰੱਖ ਦੋ ਪਾਪਾ ਇਹਨਾਂ ਨੂੰ।
ਇਹਨੂੰ ਉੱਚੀ ਜਗ੍ਹਾ ਰੱਖ।
ਅੰਦਰ ਨਾ ਜਿੱਥੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਪਈ ਆ, ਉੱਥੇ ਰੱਖ ਦੇਣ।
ਉੱਥੇ ਰੱਖ ਕੇ ਆਓ। ਤੂੰ ਰੱਖ ਕੇ ਚੱਪਲ ਕੱਢ ਕੇ ਭਾਈ।
ਮੈਂ।
ਆਪਾਂ ਲੱਗ ਗਏ ਜੀ ਸੇਵਾ ਕਰਨ, ਨਵੇਂ ਸਾਲ ਦੀ ਤਿਆਰੀ ਕਰਨ, ਠੀਕ ਹੈ ਜੀ।
ਹਾਂ।
ਸਾਰੇ ਜਾਣੇ ਇਕੱਠੇ ਹੋ ਕੇ ਤੇ ਡੱਬੀਆਂ 'ਚ ਕਰਦੇ ਆ ਪ੍ਰਸ਼ਾਦ ਪੈਕ ਜੀ ਆਪਾਂ।
ਲਓ ਜੀ।
ਨਵੇਂ ਸਾਲ ਦੀਆਂ ਤਿਆਰੀਆਂ ਚੱਲ ਰਹੀਆਂ ਨੇ।
ਪੀਹੂ ਮੈਡਮ ਜੀ ਡੱਬੀਆਂ ਫੋਲਡ।
ਪੀਹੂ ਭੈਣ ਜੀ ਡੱਬੀ ਬਣਾ ਰਹੇ ਨੇ, ਹੈਨਾ। ਜੱਸੀ ਦੀਦੀ ਕੀ ਪਾ ਰਹੇ ਨੇ? ਲੱਡੂ ਤੇ ਬਾਲੂਸ਼ਾਹੀ। ਅਮਨ ਭੈਣ ਜੀ ਪਾ ਰਹੇ ਨੇ ਪਕੌੜੀਆਂ। ਮੈਂ ਤੇ ਰਾਣੀ ਦੀਦੀ ਕਰ ਰਹੇ ਹਾਂ ਡੱਬੀਆਂ ਬੰਦ। ਸਾਰੇ ਰਲ ਮਿਲ ਕੇ ਸਾਰਾ ਕੰਮ ਕਰ ਰਹੇ ਹਾਂ। ਹਲੇ ਅਸੀਂ ਕਮਰਾ ਖਾਲੀ ਕਰਨਾ, ਉਹ ਫਿਰ ਉਹ ਕਰਾਂਗੇ। ਗੁਰਦੁਆਰਾ ਸਾਹਿਬ ਤੋਂ ਸਮਾਨ ਲਿਆਂਦਾ।
ਚਲੋ ਬਾਬੇ। ਆਂਟੀ, ਕੀ ਬਣਾਇਆ ਤੁਸੀਂ ਅੱਜ?
ਰਾਜਮਾ ਚਾਵਲ।
ਅੱਛਾ।
ਅੱਜ ਰਾਜਮਾ ਚਾਵਲ ਚਲੇਂਗੇ ਭਾਈ।
ਨਾਈਸ।
10 ਲੀਟਰ ਦਾ ਹੀ ਕੁੱਕਰ ਬਣਾ।
ਕੋਈ ਨਹੀਂ।
ਲਓ ਜੀ, ਡਰਾਇੰਗ ਰੂਮ ਦੀ ਸਫਾਈ ਆਪਾਂ ਨੇ ਕਰਤੀ, ਖਾਲੀ ਕਰਤਾ ਡਰਾਇੰਗ ਰੂਮ। ਬਸ ਹੁਣ ਤਿਆਰੀ ਕਰ ਦਾਂਗੇ। ਤੇ ਠੀਕ ਹੈ ਜੀ। ਝਾੜੂ ਲਾਤਾ, ਇੱਕ ਵਾਰ ਪੋਚਾ ਲਾ ਦਾਂਗੇ ਉਰੇ। ਬਸ ਫਿਰ ਆਪਾਂ ਸਾਰੀ ਤਿਆਰੀ ਕਰ ਦਾਂਗੇ, ਇੱਥੇ ਦਰੀ ਦੂਰੀ ਵਿਛਾ ਦਾਂਗੇ। ਬਾਬਾ ਜੀ ਇੱਕ ਵਾਰ ਗੇੜਾ ਮਾਰ ਕੇ, ਕਹਿੰਦੇ ਸਵੇਰੇ ਫੇਰ ਮਾਰ ਕੇ ਜਾਊਂਗਾ ਮੈਂ ਇੱਕ ਵਾਰ ਗੇੜਾ। ਇੱਥੋਂ ਵੀ ਸਮਾਨ ਚੱਕਤਾ ਸਾਰੇ, ਇਹ ਖਾਲੀ ਕਰਤੇ।
ਫੋਟੋਜ਼ ਵਗੈਰਾ।
ਹੈਂ?
ਫੋਟੋਜ਼ ਵਗੈਰਾ ਚੱਕਤੇ ਆ।
ਸਾਰਾ ਕੁਝ ਚੱਕਤਾ, ਫੋਟੋ ਵਗੈਰਾ ਇੱਧਰੋਂ ਤੇ ਤਾਰਤੀਆਂ।
ਸੋਫਾ ਬਾਹਰ ਕੱਢਤਾ ਸੀ।
ਹਾਂ, ਹਾਂ।
ਆਹ ਦੇਖੋ ਜੀ, ਸੋਫਾ ਆਪਾਂ ਨੇ ਬਾਹਰ ਕੱਢਤਾ ਪੋਰਚ 'ਚ, ਠੀਕ ਹੈ। ਤੇ
ਭੀਮ ਤਾਇਆ ਜੀ ਆ ਗਏ ਸੀ ਜੀ।
ਹਾਂ, ਭੀਮ ਵੀਰ ਜੀ ਲੱਗੇ ਹੋਏ ਨੇ ਸਾਡੇ ਨਾਲ ਹੈਲਪ ਕਰਾਉਣ। ਹੈਲਪ ਕਰਾਉਣ ਕੀ, ਭੀਮ ਵੀਰ ਜੀ ਉਹ ਲੱਗੇ ਕਰ ਰਹੇ ਨੇ, ਅਸੀਂ ਵੀਰ ਜੀ ਦੀ ਹੈਲਪ ਕਰਾ ਰਹੇ ਹਾਂ।
ਵੀਰ ਜੀ ਆਪਦੀ ਜ਼ਿੰਦਗੀ ਦੇਖ ਰਿਹਾ।
ਹਾਂਜੀ।
ਹੀਲੇ ਨਾਲ ਹੋ ਜਾਂਦੀ ਹੈ ਸੇਵਾ।
ਹਾਂ, ਸਹੀ ਗੱਲ ਹੈ, ਇਹ ਤਾਂ ਸੇਵਾ ਹੈ। ਸਾਰਿਆਂ ਦਾ ਯੋਗਦਾਨ ਹੁੰਦਾ ਤਾਂ ਹੀ ਆਪਾਂ ਇਹ ਕੰਮ ਕਰ ਪਾਉਂਦੇ ਆ। ਇਕੱਲਾ ਜਾਣਾ ਤਾਂ ਕੋਈ ਨਹੀਂ ਕਰ ਸਕਦਾ ਵੀਰ ਜੀ, ਹੈਨਾ?
ਜਿਹੜਾ ਕਰਾ ਰਿਹਾ ਉਸੇ ਨੇ ਸਾਰਾ ਸਰੀਰ ਦਿੱਤਾ ਹੈਗਾ, ਅਸੀਂ ਸੇਵਾ ਲਈ ਜਾਂਦੇ।
ਹਾਂ, ਬਸ ਸਹੀ ਗੱਲ ਹੈ, ਮਹਾਰਾਜ ਐਵੇਂ ਸੇਵਾ ਲਈ ਜਾਣ ਸਭ ਤੋਂ। ਜਿੱਥੇ ਜਿੱਥੇ ਇੱਧਰ ਉੱਧਰ ਤਾਂ ਪਲੇਨ ਉਹ, ਇੱਧਰ ਟੈਕਸਚਰ ਹੋਇਆ, ਇੱਧਰ ਪਲੇਨ ਉਹ ਹੈ ਨਾ, ਫੋਟੋ ਲੱਗੀ ਸੀ ਨਾ ਦੇਖ।
ਹਾਂ, ਫੋਟੋ ਦਾ ਉਹ ਪੈ ਗਿਆ।
ਪਹਿਲਾਂ ਇੱਧਰ ਸਾਡੇ ਵਾਲੀ ਫੋਟੋ ਲੱਗੀ ਸੀ, ਉਸੇ ਹਿਸਾਬ ਨਾਲ ਉਹ ਬਣਿਆ ਪਿਆ, ਉਹ ਗੰਦਾ ਹੋਇਆ ਪਿਆ, ਨਿਸ਼ਾਨ ਬਣਿਆ ਪਿਆ।
ਚਲੋ ਕੋਈ ਨਹੀਂ।
ਤੇ ਲਓ ਜੀ, ਬਾਬਾ ਜੀ ਦਾ ਰੂਮ ਹੋ ਗਿਆ ਤਿਆਰ, ਠੀਕ ਹੈ। ਦੇਖੋ, ਸਾਰਾ ਰੈਡੀ ਕਰਤਾ ਹੈ।
ਚਲੋ ਜੀ।
ਪ੍ਰਸ਼ਾਦ ਵੀ ਆਪਾਂ ਨੇ ਪੈਕ ਕਰਤਾ, ਠੀਕ ਹੈ ਜੀ। ਪੈਕ ਕਰਕੇ ਰੱਖਤਾ ਆਪਾਂ ਨੇ ਸਾਰਾ। ਤੇ ਸਵੇਰੇ ਇੱਥੇ ਹੁਣ ਸਾਰੇ ਇੱਕ ਵਾਰ ਸਫਾਈ ਕਰ ਦਾਂਗੇ, ਫਿਰ ਦਰੀਆਂ ਵਿਛਾ ਦਾਂਗੇ, ਠੀਕ ਹੈ। ਮਹਾਰਾਜ ਜੀ ਦੇ ਆਉਣ ਤੋਂ।
ਝੂਟੀ ਹੁਣ ਕਿੱਥੇ ਕਰੀ ਸੀ ਪ੍ਰਸਾਦ?
ਲਓ ਜੀ, ਖਰੋੜ ਸਾਹਿਬ ਆ ਗਏ। ਖਰੋੜ ਸਾਹਿਬ ਨੂੰ ਆਪਾਂ ਚੈੱਕ ਕਰਾ ਦਈਏ। ਦੇਖੋ ਜੀ ਖਰੋੜ ਸਾਹਿਬ, ਅਸੀਂ ਸਾਰੀ ਤਿਆਰੀ ਕਰਤੀ, ਠੀਕ ਹੈ ਜੀ, ਬਾਬਾ ਜੀ ਵਾਲੇ ਕਮਰੇ ਦੀ।
ਬਹੁਤ ਸੋਹਣਾ ਲੱਗ ਰਿਹਾ ਮਹਾਰਾਜ ਦਾ ਰੂਮ। ਹਾਂ, ਬਹੁਤ ਸੋਹਣਾ, ਹਾਂ, ਅੱਛਾ ਲੱਗ ਰਿਹਾ।
ਦੱਸੋ, ਠੀਕ ਹੈ ਜੀ? ਚੰਗੀ ਗੱਲ ਹੈ ਜੀ।
ਮਹਾਰਾਜ ਦੇ ਚਰਨ ਪੈਣਗੇ, ਹੈਨਾ?
ਹੋਰ ਕੀ, ਠੀਕ ਹੈ ਜੀ।
ਅੱਛਾ ਲੱਗਦਾ ਦੇਖ।
ਲਓ ਜੀ, ਕੱਲ੍ਹ ਨੂੰ ਹੈਗਾ ਨਵਾਂ ਸਾਲ, ਬਸ ਕੁਛ ਹੀ ਘੰਟੇ ਰਹਿ ਗਏ ਹੁਣ, ਹਨਾ, ਆਹ ਸਾਲ ਦੇ।
ਹਾਂ ਹਾਂ, 9:30 ਤਾਂ ਹੋ ਗਏ, 2.5 ਘੰਟੇ ਹੀ ਰਹਿ ਗਏ।
ਤੇ ਨਵਾਂ ਸਾਲ ਆਉਣ 'ਚ ਕੁਛ ਘੰਟੇ ਰਹਿ ਗਏ, ਇਸ ਸਾਲ ਦੇ ਕੁਛ ਘੰਟੇ ਰਹਿ ਗਏ, ਹੈਨਾ।
ਹਾਂ, ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਨਵਾਂ ਸਾਲ ਤੇ ਸਾਰਿਆਂ ਨੂੰ ਹੈਪੀ ਨਿਊ ਈਅਰ ਜੀ।
ਹਾਂ, ਸਾਰੇ ਤਰੱਕੀ ਕਰਨ। ਹਾਂ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਜੀ।
ਹਾਂ, ਬਿਲਕੁਲ।
ਖਰੋੜ ਫੈਮਿਲੀ ਵੱਲੋਂ ਸਾਡੀ ਸਾਰੀ YouTube family ਨੂੰ ਬਹੁਤ ਬਹੁਤ ਵਧਾਈਆਂ। ਸਭ ਲਈ ਖੁਸ਼ੀਆਂ ਭਰਿਆ ਆਵੇ, ਸ਼ੁਭ ਹੋਵੇ, ਤਰੱਕੀਆਂ ਕਰਨ ਸਾਰੇ।
ਸਾਰੇ।
ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ the and.
ਬਿਲਕੁਲ।
Video ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ।
ਸਬਸਕ੍ਰਾਈਬ।
ਤੇ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦੀ ਹਾਂ ਜੀ, ਸਾਰੇ ਇਸ ਨਵੇਂ ਸਾਲ 'ਚ ਕੱਲ੍ਹ ਨੂੰ ਨਵੇਂ ਸਾਲ ਦੇ ਦਿਨ ਕੋਈ ਨਾ ਕੋਈ ਮਤਲਬ ਇਹੋ ਜਿਹਾ ਉਹ ਲਓ, ਪ੍ਰਣ ਲਓ ਵੀ ਅਸੀਂ ਕੋਈ ਵਧੀਆ ਕੰਮ ਕਰੀਏ, ਹੈ ਨਾ, ਤੇ ਕਿਸੇ ਵਧੀਆ ਕੰਮ ਦੀ ਸ਼ੁਰੂਆਤ ਕਰੀਏ ਇਸ ਨਵੇਂ ਸਾਲ 'ਚ।
ਪਰਨ। ਹਾਂ, ਸ਼ੁਰੂਆਤ ਕਰੀਏ। ਹਾਂ, ਤੇ ਹੋ ਸਕ
ਜਿੰਨਾ ਕੁ ਵੀ ਕਿਸੇ ਤੋਂ ਵੀ ਹੁੰਦਾ, ਕਿਸੇ ਗਰੀਬ ਦੀ ਮਦਦ ਕਰੋ ਤੇ ਕਿਸੇ ਦੀ ਹੈਲਪ ਕਰੋ, ਹੈ ਨਾ।
ਹਾਂ, ਜਿਵੇਂ ਵੀ ਠੀਕ ਲੱਗਦਾ, ਜੋ ਵੀ ਤੁਹਾਨੂੰ ਮਨ ਅੱਛਾ ਜਿਹਨੂੰ ਫੀਲ ਹੋਵੇ, ਬਸ ਉਸ ਤਰ੍ਹਾਂ ਫੀਲ ਕਰੋ।
ਜਿਵੇਂ ਵੀ ਜਿਹਨੂੰ ਵੀ ਠੀਕ, ਜਿਵੇਂ ਵੀ ਆਪਣਾ ਮਨ ਨੂੰ ਖੁਸ਼ੀ ਮਿਲਦੀ ਹੈ, ਹਨਾ, ਉਵੇਂ ਕਰੋ। ਤੇ ਠੀਕ ਹੈ ਜੀ, ਹੁਣ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ।
ਤੇ ਚਲੋ ਇਸ ਨਾਲ ਐਂਡ।
ਤੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ।
ਸ਼ੇਅਰ ਕਰਿਓ,
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ।
ਸਬਸਕ੍ਰਾਈਬ।
ਕਮੈਂਟ ਕਰਕੇ ਦੱਸਿਓ ਵੀਡੀਓ ਕਹੀ ਜੀ ਲੱਗੀ। ਤੇ ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।
ਨਵੇਂ ਸਾਲ 'ਚ।